ਹੈਲੋ ਸਟੂਡੈਂਟਸ, ਮੈਂ ਜੱਜ ਗਿੱਲ ਸਵਾਗਤ ਕਰਦਾ ਤੁਹਾਡੇ ਸਾਰੇ ਬੱਚਿਆਂ ਦਾ ਇੱਕ ਵਾਰ ਫਿਰ ਤੋਂ ਆਪਣੇ YouTube channel ਤੇ। ਤਾਂ ਸਟੂਡੈਂਟਸ, ਅੱਜ ਦੀ ਕਲਾਸ ਵਿੱਚ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਜੋ ਕਿ ਤੁਹਾਡੀ ਸ਼੍ਰੇਣੀ ਦਸਵੀਂ, ਜਮਾਤ ਦਸਵੀਂ, ਸਮਾਜਿਕ ਸਿੱਖਿਆ ਯਾਨੀ ਕਿ ਸੋਸ਼ਲ ਸਾਇੰਸ, ਅੱਗੇ ਹਿਸਟਰੀ ਇਤਿਹਾਸ, ਜੋ ਕਿ ਤੁਹਾਡਾ ਸੈਕੰਡ ਪਾਰਟ ਪਾਠ ਆ, ਉਹਦੇ ਵਿੱਚ ਸਟੂਡੈਂਟ ਗੁਰੂ ਨਾਨਕ ਦੇਵ ਜੀ ਤੋਂ ਪਹਿਲਾਂ ਦੇ ਪੰਜਾਬ ਦੀ ਰਾਜਨੀਤਿਕ ਅਤੇ ਸਮਾਜਿਕ ਅਵਸਥਾ। ਤਾਂ ਸਟੂਡੈਂਟ, ਇਹ ਕਲਾਸ ਸ਼ੁਰੂ ਤੋਂ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਕਿ ਆਪਾਂ ਤੁਹਾਡੀ ਕਲਾਸ ਦਸਵੀਂ ਦਾ ਜੀਓਗ੍ਰਾਫੀ ਦਾ ਯਾਨੀ ਕਿ ਭੂਗੋਲ ਦਾ ਇੱਕ ਲੈਸਨ ਅਪਲੋਡ ਕੀਤਾ ਹੋਇਆ ਇਸ ਚੈਨਲ 'ਤੇ, ਠੀਕ ਹੈ। ਉਹਦੇ ਵਿੱਚ ਤੁਹਾਡਾ ਫੁੱਲ ਲੈਸਨ ਆਪਾਂ ਕੀਤਾ ਹੈ, ਜੇ ਜਿਸ ਦੇ ਵਿੱਚ ਲੌਂਗ ਸ਼ਾਰਟ ਕੁਐਸਚਨ ਪੂਰੇ ਦੋ ਪਾਰਟ ਦੇ ਵਿੱਚ ਆਪਾਂ ਇੱਕ ਲੈਸਨ ਕੀਤਾ ਹੋਇਆ। ਤੇ ਉਸ ਤੋਂ ਬਾਅਦ ਸਟੂਡੈਂਟ ਤੁਹਾਡਾ ਇਕਨੋਮਿਕਸ ਯਾਨੀ ਕਿ ਅਰਥ ਸ਼ਾਸਤਰ ਦਾ ਇੱਕ ਲੈਸਨ ਆਪਾਂ ਕੀਤਾ ਹੋਇਆ। ਤਾਂ ਉਸ ਤੋਂ ਉਸ ਦੇ ਨਾਲ ਇੱਕ ਆਪਾਂ ਹਿਸਟਰੀ ਦਾ ਵੀ ਲੈਸਨ ਕੀਤਾ ਹੋਇਆ, ਜਿਹੜਾ ਕਿ ਆਪਣਾ ਉਹਦੇ ਵਿੱਚ ਪੰਜਾਬ ਦੀਆਂ ਭੂਗੋਲਿਕ ਵਿਸ਼ੇਸ਼ਤਾਵਾਂ ਅਤੇ ਉਹਨਾਂ ਦੇ ਇਤਿਹਾਸ 'ਤੇ ਪ੍ਰਭਾਵ, ਠੀਕ ਹੈ। ਤਾਂ ਉਸ ਤੋਂ ਬਾਅਦ ਸਟੂਡੈਂਟ ਆਪਣਾ ਇਹ ਸੈਕੰਡ ਲੈਸਨ ਹੈ ਹਿਸਟਰੀ ਦਾ, ਇਤਿਹਾਸ ਦਾ, ਠੀਕ ਹੈ, ਜੋ ਆਪਾਂ ਅੱਜ ਦੀ ਕਲਾਸ ਵਿੱਚ ਕਰਨ ਜਾ ਰਹੇ ਹਾਂ। ਤਾਂ ਜੇਕਰ ਸਟੂਡੈਂਟ ਚੈਨਲ 'ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਤਾਂ ਜੋ ਤੁਹਾਨੂੰ ਆਉਣ ਵਾਲੀਆਂ ਵੀ ਹਰ ਇੱਕ ਕਲਾਸ ਦਾ ਨੋਟੀਫਿਕੇਸ਼ਨ ਮਿਲ ਸਕੇ। ਤਾਂ ਜਿਹੜੇ ਸਟੂਡੈਂਟਸ ਨੇ ਪਹਿਲਾਂ ਵਾਲੀ ਕਲਾਸਿਸ ਦੇਖਣੀ ਹੋਵੇ ਤਾਂ ਨੀਚੇ ਡਿਸਕ੍ਰਿਪਸ਼ਨ ਦੇ ਵਿੱਚ ਇਸ ਪਲੇਲਿਸਟ ਦਾ ਲਿੰਕ ਦਿੱਤਾ ਹੋਇਆ ਸਟੂਡੈਂਟ, ਉੱਥੇ ਤੁਸੀਂ ਪਲੇਲਿਸਟ ਖੋਲ੍ਹ ਕੇ ਉੱਥੇ ਵੀਡੀਓ ਦੇਖ ਸਕਦੇ ਹੋ। ਅਤੇ ਨਾਲ ਹੀ ਜਿਹੜੇ ਸਟੂਡੈਂਟਸ ਨੂੰ ਇਸ ਕਲਾਸਿਸ ਦੀ ਪੀ ਡੀ ਐਫ ਚਾਹੀਦੀ ਹੋਵੇ ਤਾਂ ਮੇਰੇ ਨਾਲ ਜੁੜਨ ਲਈ ਸਟੂਡੈਂਟ ਟੈਲੀਗ੍ਰਾਮ ਦਾ ਲਿੰਕ ਦਿੱਤਾ ਹੋਇਆ ਨੀਚੇ, ਠੀਕ ਹੈ। ਉੱਥੇ ਤੁਸੀਂ ਲਿੰਕ ਜੁਆਇਨ ਕਰਕੇ, ਗਰੁੱਪ ਜੁਆਇਨ ਕਰਕੇ ਪੀ ਡੀ ਐਫ ਡਾਊਨਲੋਡ ਕਰ ਸਕਦੇ ਹੋ। ਤਾਂ ਜ਼ਿਆਦਾ ਟਾਈਮ ਨਾ ਲੈਂਦੇ ਹੋਏ ਆਪਾਂ ਅੱਜ ਦੀ ਕਲਾਸ ਨੂੰ ਕਰਦੇ ਹਾਂ ਸਟਾਰਟ, ਠੀਕ ਹੈ। ਤਾਂ ਇਹਦੇ ਵਿੱਚ ਆਪਾਂ ਦੇਖਦੇ ਹਾਂ, ਤਾਂ ਇਹ ਲੈਸਨ ਦੇਖੋ, ਗੁਰੂ ਨਾਨਕ ਦੇਵ ਜੀ ਤੋਂ ਪਹਿਲਾਂ ਦੇ ਪੰਜਾਬ ਦੀ ਰਾਜਨੀਤਿਕ ਅਤੇ ਸਮਾਜਿਕ ਅਵਸਥਾ। ਤਾਂ ਇਹਦੇ ਵਿੱਚ ਸਟੂਡੈਂਟ ਪਹਿਲਾਂ ਆਪਣੇ ਆ ਗਏ ਕੁਐਸਚਨ ਇੱਕ ਵਾਕ ਜਾਂ ਇੱਕ ਸ਼ਬਦ ਵਾਲੇ, ਜਿਸ ਨੂੰ ਆਪਾਂ ਵਸਤੂ ਨਿਸ਼ਿਸ਼ਟ, ਠੀਕ ਹੈ। ਇਸ ਤਰ੍ਹਾਂ ਤੁਹਾਨੂੰ ਇਸ ਤਰ੍ਹਾਂ ਹੀ ਸੇਮ ਤੁਹਾਨੂੰ ਫਾਈਨਲ ਐਗਜ਼ਾਮ ਦੇ ਵਿੱਚ ਪੇਪਰ ਆਉਣੇ ਨੇ, ਪੇਪਰ ਦੇ ਵਿੱਚ, ਠੀਕ ਹੈ। ਤਾਂ ਇਸ ਤੋਂ ਬਾਅਦ ਆਪਣੇ ਆ ਜਾਣਗੇ ਸਟੂਡੈਂਟ ਇੱਕ ਦੋ ਨੰਬਰਾਂ ਵਾਲੇ, ਠੀਕ ਹੈ, ਖਾਲੀ ਥਾਵਾਂ। ਤੁਹਾਡਾ ਮਤਲਬ ਕਿ ਪੂਰਾ ਲੈਸਨ ਇਸ ਦੇ ਵਿੱਚੋਂ ਹੀ ਆਪਾਂ ਕਵਰ ਕਰਾਂਗੇ, ਠੀਕ ਹੈ। ਤਾਂ ਚਲੋ ਕਰਦੇ ਹਾਂ ਸਟਾਰਟ। ਤਾਂ ਇਹਦੇ ਵਿੱਚ ਫਸਟ ਕੁਐਸਚਨ ਦੇਖੋ ਸਟੂਡੈਂਟ, ਬਹਿਲੋਲ ਖਾਂ ਲੋਧੀ ਕੌਣ ਸੀ? ਤਾਂ ਜਿਵੇਂ ਕਿ ਤੁਸੀਂ ਉੱਤਰ ਦੇਖ ਵੀ ਰਹੇ ਹੋ, ਤਾਂ ਇਹਨੂੰ ਆਪਾਂ ਚਲੋ ਫਿਰ ਵੀ ਕਰਦੇ ਹਾਂ ਡਿਸਕਸ। ਤਾਂ ਫਸਟ ਦਾ ਆਨਸਰ ਆਇਆ ਨਾ ਸਟੂਡੈਂਟ, ਦੇਖੋ ਚੌਦਾਂ ਸੌ ਪੰਜਾਹ ਈਸਵੀ ਤੋਂ ਚੌਦਾਂ ਸੌ ਉਣਾਨਵੇਂ ਈਸਵੀ ਤੱਕ ਦਿੱਲੀ ਦਾ ਸੁਲਤਾਨ ਸੀ, ਠੀਕ ਹੈ। ਇਹ ਤੁਹਾਨੂੰ ਟਿਕ ਵੀ ਕਰਵਾ ਦਿੰਦਾ, ਦੇਖੋ ਇਹ ਫਸਟ ਵਾਲਾ ਆਪਾਂ ਕਰ ਚੁੱਕੇ ਹਾਂ, ਠੀਕ ਹੈ, ਇਹ ਇਹਦਾ ਆਨਸਰ ਸੀ। ਅੱਗੇ ਨੈਕਸਟ ਸੈਕਿੰਡ ਨੰਬਰ ਕੁਐਸਚਨ ਦੇਖੋ, ਇਬਰਾਹਿਮ ਲੋਧੀ ਦਾ ਇੱਕ ਗੁਣ। ਤਾਂ ਇਹਦਾ ਇੱਕ ਗੁਣ ਲਿਖਾਂਗੇ ਆਪਾਂ, ਇੱਕ ਬਹਾਦਰ ਸਿਪਾਹੀ ਅਤੇ ਸਫਲ ਜਰਨੈਲ ਸੀ। ਤਿੰਨ ਨੰਬਰ ਕੁਐਸਚਨ, ਇਬਰਾਹਿਮ ਲੋਧੀ ਦੇ ਦੋ ਔਗਣ। ਪਹਿਲਾਂ ਆਪਾਂ ਗੁਣ ਲਿਖਿਆ ਸੀ ਤਾਂ ਹੁਣ ਆਪਾਂ ਇਹਦੇ ਔਗਣ ਕਰਨੇ ਆ। ਦੇਖੋ, ਉਹ ਪਠਾਣਾਂ ਦੇ ਸੁਭਾਅ ਨੂੰ ਨਹੀਂ ਸਮਝ ਸਕਿਆ ਸੀ, ਉਹ ਪਠਾਣਾਂ ਵਿੱਚ ਅਨੁਸ਼ਾਸਨ ਕਾਇਮ ਨਹੀਂ ਰੱਖ ਸਕਿਆ, ਠੀਕ ਹੈ। ਅੱਗੇ ਚਾਰ ਨੰਬਰ ਕੁਐਸਚਨ ਦੇਖੋ, ਬਾਬਰ ਨੂੰ ਪੰਜਾਬ ਉੱਤੇ ਜਿੱਤ ਕਦੋਂ ਪ੍ਰਾਪਤ ਹੋਈ ਅਤੇ ਇਸ ਲੜਾਈ ਵਿੱਚ ਉਸਨੇ ਕਿਸ ਨੂੰ ਹਰਾਇਆ? ਤਾਂ ਇਹਦਾ ਆਪਾਂ ਕਰਦੇ ਹਾਂ। ਦੇਖੋ ਸਟੂਡੈਂਟ, ਬਾਬਰ ਨੂੰ ਪੰਜਾਬ ਤੇ ਜਿੱਤ ਈਸਵੀ ਨੂੰ ਪ੍ਰਾਪਤ ਹੋਈ। ਉਸ ਨੇ ਇਸ ਲੜਾਈ ਵਿੱਚ ਇਬਰਾ ਪੰਦਰਾਂ ਸੌ ਛੱਬੀ ਅਪ੍ਰੈਲ ਇੱਕੀ, ਠੀਕ ਹੈ, ਹੀਮ ਲੋਧੀ ਨੂੰ ਹਰਾਇਆ, ਠੀਕ ਹੈ। ਤਾਂ ਇਹਦੇ ਵਿੱਚ ਸਟੂਡੈਂਟ ਮਿਸਟੇਕ ਹੈ ਕੁਛ, ਇਬਰਾਹਿਮ ਲੋਧੀ ਆਉਣਾ ਸੀ ਇੱਥੇ, ਠੀਕ ਹੈ, ਤੁਸੀਂ ਇਕੱਲਾ ਹੀਮ ਆ ਚੁੱਕਿਆ ਸੀ, ਇਬਰਾਹਿਮ ਲੋਧੀ, ਠੀਕ ਹੈ। ਅੱਗੇ ਨੈਕਸਟ ਪੰਜ ਨੰਬਰ ਕੁਐਸਚਨ, ਮੁਸਲਿਮ ਸਮਾਜ ਕਿਹੜੀਆਂ ਕਿਹੜੀਆਂ ਸ਼੍ਰੇਣੀਆਂ ਵਿੱਚ ਵੰਡਿਆ ਹੋਇਆ ਸੀ? ਤਾਂ ਉਸ ਸਮੇਂ ਅਮੀਰ, ਸਰਦਾਰ, ਉਲਮਾ, ਸ਼ਾਇਦ ਮੱਧ ਸ਼੍ਰੇਣੀ, ਗੁਲਾਮ ਵੰਸ਼ ਜਾਂ ਦਾਸ, ਠੀਕ ਹੈ। ਇਹ ਆਪਣਾ ਹੋ ਗਿਆ ਪੰਜ ਤੱਕ। ਅੱਗੇ ਨੈਕਸਟ ਕਰੋ ਛੇ ਨੰਬਰ ਕੁਐਸਚਨ, ਉਲਮਾ ਬਾਰੇ ਤੁਸੀਂ ਕੀ ਜਾਣਦੇ ਹੋ? ਤਾਂ ਇਹਦਾ ਉੱਤਰ ਦੇਖ ਲੈਂਦੇ ਹਾਂ। ਉਹ ਮੁਸਲਿਮ ਧਾਰਮਿਕ ਸ਼੍ਰੇਣੀ ਦੇ ਨੇਤਾ ਸਨ ਜੋ ਅਰਬੀ ਅਤੇ ਧਾਰਮਿਕ ਸਾਹਿਤ ਦੇ ਵਿਦਵਾਨ ਸਨ। ਅੱਗੇ ਸੱਤ ਨੰਬਰ ਕੁਐਸਚਨ, ਮੁਸਲਿਮ ਅਤੇ ਹਿੰਦੂ ਸਮਾਜ ਵਿੱਚ ਭੋਜਨ ਵਿੱਚ ਕੀ ਫਰਕ ਸੀ? ਤਾਂ ਇਹਦਾ ਆਨਸਰ ਦੇਖੋ, ਮੁਸਲਿਮ ਮਾਸਾ ਮਾਸਾਹਾਰੀ ਸਨ, ਮਿਰਚ ਮਸਾਲੇ ਵਾਲਾ ਭੋਜਨ, ਪੁਲਾਓ, ਕੋਰਮਾ ਉਹਨਾਂ ਦਾ ਮਨਭਾਉਂਦਾ ਖਾਣਾ ਸੀ, ਪਰ ਹਿੰਦੂਆਂ ਦਾ ਭੋਜਨ ਸਾਦਾ ਅਤੇ ਵੈਸ਼ਨੂੰ ਸੀ। ਭੋਜਨਾਂ ਵਿੱਚ ਸਿਰਫ ਦਾਲਾਂ, ਸਬਜ਼ੀਆਂ, ਕਣਕ, ਚੌਲ, ਦੁੱਧ ਆਦਿ ਪ੍ਰਚਲਿਤ ਸੀ, ਠੀਕ ਹੈ। ਅੱਗੇ ਆ ਗਿਆ ਆਪਣਾ ਕੁਐਸਚਨ ਅੱਠ ਨੰਬਰ ਦੇਖੋ, ਸੈਯਦ ਕੌਣ ਸਨ? ਤਾਂ ਸੈਯਦ ਆਪਣੇ ਆਪ ਨੂੰ ਹਜ਼ਰਤ ਮੁਹੰਮਦ ਸਾਹਿਬ ਦੀ ਪੁੱਤਰੀ ਬੀਬਾ ਫਾਤਿਮਾ ਦੀ ਔਲਾਦ ਮੰਨਦੇ ਸਨ। ਮੁਸਲਿਮ ਸਮਾਜ ਵਿੱਚ ਇਹਨਾਂ ਨੂੰ ਕਾਫੀ ਇੱਜ਼ਤ ਸੀ, ਠੀਕ ਹੈ। ਅੱਗੇ ਦੇਖੋ ਕੁਐਸਚਨ ਨੌ ਨੰਬਰ, ਮੁਸਲਿਮ ਮੱਧ ਸ਼੍ਰੇਣੀ ਦਾ ਵਰਣਨ। ਤਾਂ ਇਹਦੇ ਵਿੱਚ ਆਪਾਂ ਦੇਖ ਲੈਣ ਕਰ ਲੈਂਦੇ ਹਾਂ। ਇਸ ਸ਼੍ਰੇਣੀ ਵਿੱਚ ਸਰਕਾਰੀ ਕਰਮਚਾਰੀ, ਸਿਪਾਹੀ, ਵਪਾਰੀ ਅਤੇ ਕਿਸਾਨ ਆਉਂਦੇ ਸਨ। ਇਹਨਾਂ ਦੀ ਆਰਥਿਕ ਹਾਲਤ ਚੰਗੀ ਨਹੀਂ ਸੀ। ਸਰਕਾਰੀ ਅਹੁਦਿਆਂ 'ਤੇ ਲੱਗੇ ਹੋਏ ਲੋਕਾਂ ਦਾ ਸਮਾਜ ਪੱਧਰ ਉੱਚਾ ਮੰਨਿਆ ਜਾਂਦਾ ਸੀ, ਠੀਕ ਹੈ। ਅੱਗੇ ਦਸ ਨੰਬਰ ਕੁਐਸਚਨ, ਮੁਸਲਮਾਨ ਇਸਤਰੀਆਂ ਦੇ ਪਹਿਰਾਵੇ ਦਾ ਵਰਣਨ ਕਰਨਾ ਪੈ। ਦੇਖੋ ਸਟੂਡੈਂਟ, ਮੁਸਲਮਾਨ ਔਰਤਾਂ ਜੰਪਰ, ਘੱਗਰਾ, ਤੰਗ ਪਜਾਮਾ, ਪਰਦੇ ਲਈ ਬੁਰਕਾ ਪਹਿਨਦੀਆਂ ਸਨ, ਠੀਕ ਹੈ। ਇਹ ਸੀ ਆਪਣਾ ਦਸ ਨੰਬਰ ਕੁਐਸਚਨ। ਅੱਗੇ ਆ ਗਿਆ ਸਟੂਡੈਂਟ ਆਪਣਾ ਸੌਰੀ, ਬਾਰਾਂ ਨੰਬਰ ਕੁਐਸਚਨ ਆ ਗਿਆ। ਦੇਖੋ, ਮੁਸਲਮਾਨਾਂ ਦੇ ਮਨ ਪਰਚਾਵੇ ਦੇ ਸਾਧਨਾਂ ਦਾ ਵਰਣਨ। ਤਾਂ ਇਹਦੇ ਵਿੱਚ ਦੇਖੋ ਸੁਣ, ਮੁਸਲਮਾਨ ਸਰਦਾਰਾਂ ਦੇ ਮਨ ਪਰਚਾਵੇ ਦਾ ਮੁੱਖ ਸਾਧਨ ਚੁਗਾਨ, ਘੋੜਸਵਾਰੀ, ਦੌੜ, ਨਾਚ ਦੇਖਣਾ, ਸੰਗੀਤ ਸੁਣਨਾ, ਚੌਪਟ ਦੀ ਖੇਡ ਅਮੀਰ ਅਤੇ ਗਰੀਬ ਦੋਹਾਂ ਵਿੱਚ ਪ੍ਰਚਲਿਤ ਸੀ। ਠੀਕ ਹੈ, ਤਾਂ ਇਹ ਹੋ ਗਏ ਸਟੂਡੈਂਟ ਆਪਣੇ ਇੱਕ ਸ਼ਬਦਾਂ ਵਾਲੇ, ਠੀਕ ਹੈ, ਕੁਐਸਚਨ ਆਨਸਰ ਸੀ। ਤਾਂ ਅੱਗੇ ਆ ਗਏ ਸਟੂਡੈਂਟ ਆਪਣੇ ਸੈਕੰਡ ਪਾਰਟ ਦੇ ਵਿੱਚ ਤੀਹ ਤੋਂ ਪੈਂਤੀ ਸ਼ਬਦਾਂ ਦੇ ਵਿੱਚ ਉੱਤਰ ਦੇਣਾ। ਠੀਕ ਹੈ, ਇਹਦੇ ਵਿੱਚ ਆਪਾਂ ਕਰ ਲੈਂਦੇ ਹਾਂ ਫਸਟ ਕੁਐਸਚਨ, ਸਿਕੰਦਰ ਲੋਧੀ ਦੀ ਧਾਰਮਿਕ ਨੀਤੀ ਦਾ ਵਰਣਨ ਕਰੋ। ਠੀਕ ਹੈ, ਇਹਦਾ ਉੱਤਰ ਆ ਗਿਆ। ਦੇਖੋ, ਉਹ ਹਿੰਦੀਆਂ ਨੂੰ ਹਿੰਦੂਆਂ ਨੂੰ ਨਫ਼ਰਤ ਕਰਦਾ ਸੀ। ਹਿੰਦੂ ਦੇਈ ਦੇਵਤਿਆਂ ਦੇ ਬੁੱਤਾਂ ਅਤੇ ਮੰਦਰਾਂ ਨੂੰ ਤੋੜਨਾ ਉਹ ਆਪਣਾ ਸ਼ੁਗਲ ਸਮਝਦਾ ਸੀ। ਉਸ ਦਾ ਇਨਸਾਫ ਕੇਵਲ ਮੁਸਲਮਾਨਾਂ ਜਾਂ ਆਪਣੇ ਵਰਗ ਤੱਕ ਹੀ ਸੀਮਿਤ ਸੀ। ਅੱਗੇ ਦੋ ਨੰਬਰ ਕੁਐਸਚਨ, ਸਿਕੰਦਰ ਲੋਧੀ ਦੇ ਰਾਜ ਪ੍ਰਬੰਧ ਦਾ ਵਰਣਨ। ਤਾਂ ਇਹਦੇ ਵਿੱਚ ਦੇਖੋ, ਉਸ ਨੇ ਆਪਣੇ ਰਾਜ ਪ੍ਰਬੰਧ ਨੂੰ ਕੇਂਦਰਿਤ ਕੀਤਾ, ਆਪਣੇ ਸਰਦਾਰਾਂ ਅਤੇ ਜਾਗੀਰਦਾਰਾਂ ਉੱਪਰ ਕਾਬੂ ਰੱਖਿਆ। ਠੀਕ ਹੈ, ਇੱਕ ਨੰਬਰ ਪੁਆਇੰਟ ਹੋ ਗਿਆ। ਦੋ ਤੇ ਦੇਖੋ, ਉਸ ਨੇ ਕੇਂਦਰੀ ਪੰਜਾਬ ਦਾ ਨਾਜ਼ਮ ਦੌਲਤ ਖਾਂ ਨੂੰ ਨਿਯੁਕਤ ਕੀਤਾ। ਉਸ ਦੇ ਪ੍ਰਾਂਤ ਦੀਆਂ ਹੱਦਾਂ ਭੇਰਾ ਤੋਂ ਸਰਹਿੰਦ ਤੱਕ ਸਨ। ਉਹ ਮੁਸਲਮਾਨਾਂ ਲਈ ਪਰਜਾ ਹਿਤਕਾਰੀ ਸ਼ਾਸਕ ਸੀ। ਤਿੰਨ ਨੰਬਰ ਕੁਐਸਚਨ, ਇਬਰਾਹਿਮ ਲੋਧੀ ਦੇ ਸਮੇਂ ਹੋਈਆਂ ਬਗਾਵਤਾਂ ਦਾ ਵਰਣਨ। ਤਾਂ ਇਹਦੇ ਵਿੱਚ ਦੇਖਦੇ ਹਾਂ। ਦੇਖੋ, ਉਸਨੇ ਪਠਾਣਾਂ ਵਿੱਚ ਤਕੜਾ ਅਨੁਸ਼ਾਸਨ ਕਾਇਮ ਕਰਨਾ ਚਾਹਿਆ, ਪਰ ਪਠਾਨ ਸੁਭਾਅ ਤੋਂ ਪਰਜਾ ਤੰਤਰੀ ਸਨ, ਇਸ ਲਈ ਉਹਨਾਂ ਨੇ ਇਬਰਾਹਿਮ ਲੋਧੀ ਖਿਲਾਫ ਬਗਾਵਤ ਦਾ ਝੰਡਾ ਖੜ੍ਹਾ ਕਰ ਦਿੱਤਾ। ਪੰਜਾਬ ਦਾ ਸੂਬੇਦਾਰ ਦੌਲਤ ਖਾਂ ਲੋਧੀ ਸੀ। ਉਹ ਇਬਰਾਹਿਮ ਲੋਧੀ ਨੂੰ ਸਖਤ ਘਮੰਡੀ, ਸ਼ੱਕੀ ਸੁਭਾਅ ਤੋਂ ਦੁਖੀ ਸੀ। ਇਸ ਲਈ ਉਹ ਆਪਣੇ ਆਪ ਨੂੰ ਆਜ਼ਾਦ ਕਰਨ ਲਈ ਇਬਰਾਹਿਮ ਲੋਧੀ ਵਿਰੁੱਧ ਸ਼ਾਸਨ ਰਚਣ ਲੱਗਾ। ਉਸਨੇ ਅਫਗਾਨ ਸ਼ਾਸਕ ਯਾਨੀ ਕਿ ਬਾਬਰ ਨੂੰ ਭਾਰਤ 'ਤੇ ਹਮਲਾ ਕਰਨ ਲਈ ਸੱਦਾ ਭੇਜਿਆ ਸੀ। ਠੀਕ ਹੈ, ਤਾਂ ਇਹ ਹੋ ਗਿਆ ਚਾਰ ਨੰਬਰ। ਅੱਗੇ ਚਾਰ ਨੰਬਰ ਕੁਐਸਚਨ ਦੇਖੋ, ਦਿਲਾਵਰ ਖਾਂ ਦਿੱਲੀ ਕਿਉਂ ਗਿਆ? ਇਬਰਾਹਿਮ ਲੋਧੀ ਨੇ ਉਸ ਨਾਲ ਕੀ ਵਰਤਾਓ ਕੀਤਾ? ਤੇ ਇਹਦਾ ਤਾਂ ਦੇਖ ਲੈਂਦੇ ਹਾਂ। ਦੇਖੋ, ਜਦੋਂ ਇਬਰਾਹਿਮ ਲੋਧੀ ਨੂੰ ਦੌਲਤ ਖਾਂ ਲੋਧੀ ਦੀਆਂ ਦਿੱਲੀ ਵਿਰੁੱਧ ਸਾਜ਼ਿਸ਼ਾਂ ਦਾ ਪਤਾ ਲੱਗਿਆ, ਉਸਨੇ ਦੌਲਤ ਖਾਂ ਲੋਧੀ ਨੂੰ ਦਿੱਲੀ ਬੁਲਾਇਆ। ਉਹ ਆਪ ਦਿੱਲੀ ਨਾ ਗਿਆ, ਪਰ ਉਸਨੇ ਆਪਣੇ ਛੋਟੇ ਪੁੱਤਰ ਦਿਲਾਵਰ ਖਾਂ ਨੂੰ ਭੇਜ ਦਿੱਤਾ। ਦਿਲਾਵਰ ਖਾਂ ਨੇ ਦਿੱਲੀ ਪੁੱਜਣ 'ਤੇ ਇਬਰਾਹਿਮ ਲੋਧੀ ਨੇ ਉਸ ਨੂੰ ਬੰਦੀ ਬਣਾ ਲਿਆ। ਉਹ ਛੇਤੀ ਹੀ ਉੱਥੋਂ ਬਚ ਕੇ ਲਾਹੌਰ ਪਹੁੰਚ ਗਿਆ, ਠੀਕ ਹੈ, ਅਤੇ ਆਪਣੇ ਪਿਤਾ ਨੂੰ ਸਾਰੀ ਗੱਲ ਦੱਸੀ। ਪੰਜ ਨੰਬਰ ਕੁਐਸਚਨ ਦੇਖੋ, ਬਾਬਰ ਅਤੇ ਸ਼ਾਇਦਪੁਰ ਦੇ ਹਮਲੇ ਦਾ ਵਰਣਨ। ਤਾਂ ਇਹਦੇ ਵਿੱਚ ਦੇਖੋ ਸੁਣ, ਬਾਬਰ ਨੇ ਸਿਆਲਕੋਟ ਨੂੰ ਜਿੱਤਣ ਤੋਂ ਬਾਅਦ ਸੈਯਦਪੁਰ ਅਹਿਮਦਾਬਾਦ 'ਤੇ ਹਮਲਾ ਕੀਤਾ। ਉੱਥੇ ਹੀ ਸੈਨਾ ਨੇ ਬਾਬਰ ਦਾ ਡਟ ਕੇ ਮੁਕਾਬਲਾ ਕੀਤਾ, ਪਰ ਬਾਬਰ ਦੀ ਜਿੱਤ ਹੋਈ। ਰੱਖਿਅਕ ਸੈਨਾ ਕਤਲ ਕਰ ਦਿੱਤੀ ਅਤੇ ਸੈਯਦਪੁਰ ਦੀ ਜਨਤਾ ਨਾਲ ਵੀ ਨਿਰਦਈ ਸਲੂਕ ਕੀਤਾ ਗਿਆ। ਕਈ ਲੋਕਾਂ ਨੂੰ ਦਾਸ ਬਣਾ ਲਿਆ। ਗੁਰੂ ਨਾਨਕ ਦੇਵ ਜੀ ਇਹਨਾਂ ਅੱਤਿਆਚਾਰਾਂ ਦਾ ਵਰਣਨ ਬਾਬਰ ਬਾਣੀ ਵਿੱਚ ਕੀਤਾ ਹੈ। ਅੱਗੇ ਨੈਕਸਟ ਕੁਐਸਚਨ, ਬਾਬਰ ਦੇ ਈਸਾਈ ਦੇ ਹਮਲੇ ਦਾ ਹਾਲ ਲਿਖਣਾ, ਠੀਕ ਹੈ, ਜੋ ਕਿ ਪੰਦਰਾਂ ਸੌ ਚੌਵੀ ਵਿੱਚ ਸੀ। ਇਹਦਾ ਆਨਸਰ ਦੇਖੋ, ਦੌਲਤ ਖਾਨ ਲੋਧੀ ਨੇ ਪੰਜਾਬ ਉੱਤੇ ਹਮਲਾ ਕਰਨ ਲਈ ਬਾਬਰ ਨੂੰ ਸੱਦਾ ਦਿੱਤਾ। ਉਸ ਨੇ ਇਹ ਸੱਦਾ ਸਵੀਕਾਰ ਕਰ ਲਿਆ ਅਤੇ ਉਹ ਬਿਨਾਂ ਕਿਸੇ ਰੋਕ ਟੋਕ ਦੇ ਈਸਵੀ ਵਿੱਚ ਲਾਹੌਰ ਦੇ ਨੇੜੇ ਆ ਪੁੱਜਾ। ਪੰਦਰਾਂ ਸੌ ਚੌਵੀ ਇੱਥੇ ਇਬਰਾਹਿਮ ਲੋਧੀ ਦੀਆਂ ਫੌਜਾਂ ਨੇ ਬਿਹਾਰ ਖਾਂ ਦੇ ਅਧੀਨ ਬਾਬਰ ਨੂੰ ਰੋਕਣ ਦਾ ਯਤਨ ਕੀਤਾ, ਪਰ ਬਾਬਰ ਨੂੰ ਹਰਾ ਦਿੱਤਾ। ਬਾਬਰ ਦਾ ਲਾਹੌਰ ਉੱਤੇ ਕਬਜ਼ਾ ਹੋ ਗਿਆ। ਉਸ ਤੋਂ ਬਾਅਦ ਉਸਨੇ ਜਲੰਧਰ ਦੇ ਦੀਪਾਲਪੁਰ ਉੱਤੇ ਆਸਾਨੀ ਨਾਲ ਕਬਜ਼ਾ ਕਰ ਲਿਆ। ਦੌਲਤ ਖਾਂ ਨੂੰ ਆਸ ਸੀ ਕਿ ਬਾਬਰ ਉਹਨਾਂ ਇਲਾਕਿਆਂ 'ਤੇ ਕਬਜ਼ਾ ਕਰਕੇ ਉਹਨਾਂ ਅਧਿਕਾਰ ਉਸ ਨੂੰ ਸੌਂਪ ਦੇਵੇਗਾ ਅਤੇ ਆਪ ਵਾਪਸ ਜਾਵੇਗਾ, ਪਰ ਬਾਬਰ ਨੇ ਉਸ ਨੂੰ ਜਲੰਧਰ ਅਤੇ ਸੁਲਤਾਨਪੁਰ ਦੇ ਇਲਾਕੇ ਹੀ ਦਿੱਤੇ, ਜਿਸ ਕਾਰਨ ਦੌਲਤ ਖਾਂ ਲੋਧੀ ਨੇ ਬਗਾਵਤ ਕਰ ਦਿੱਤੀ, ਪਰ ਹਾਰ ਗਿਆ। ਠੀਕ ਹੈ, ਪਹਾੜਾਂ ਵਿੱਚ ਜਾ ਛੁਪਿਆ। ਬਾਬਰ ਨੇ ਸੁਲਤਾਨ ਦਾ ਇਲਾਕਾ ਸੁਲਤਾਨਪੁਰ ਦਾ ਇਲਾਕਾ ਦਿਲਾਵਰ ਖਾਨ ਨੂੰ ਦੇ ਦਿੱਤਾ। ਦੀਪਾਲਪੁਰ ਨੇ ਉਸ ਆਸ ਆਲਮ ਖਾਨ ਨੂੰ ਅਤੇ ਲਾਹੌਰ ਦੇ ਅਬਦੁਲ ਅਜੀਜ਼ ਦੇ ਹਵਾਲੇ ਕਰ ਦਿੱਤਾ ਅਤੇ ਆਪ ਵਾਪਸ ਕਾਬਲ ਚਲਾ ਗਿਆ। ਇਹ ਸੀ ਆਪਣਾ ਕੁਐਸਚਨ। ਅੱਗੇ ਆ ਗਿਆ ਸਟੂਡੈਂਟ ਆਪਣਾ, ਦੇਖੋ ਸੱਤ ਨੰਬਰ ਕੁਐਸਚਨ, ਤਾਂ ਇਹਦੇ ਵਿੱਚ ਦੇਖ ਲੈਂਦੇ ਹਾਂ। ਦੇਖੋ ਤਾਂ ਸਟੂਡੈਂਟ, ਇੱਕ ਚੀਜ਼ ਮੈਂ ਹੋਰ ਦੱਸ ਦਿੰਦਾ ਤੁਹਾਨੂੰ ਵੀ ਤੁਹਾਡੇ ਜਿਹੜੇ ਸ਼ਾਰਟ ਕੁਐਸਚਨ, ਜਿਵੇਂ ਸਹੀ ਗਲਤ, ਖਾਲੀ ਥਾਵਾਂ ਆ ਜਾਂਦੀਆਂ ਮਿਲਾਉਣ ਵਾਲੇ, ਤੁਹਾਡੇ ਇਹਨਾਂ ਵੱਡਿਆਂ ਦੇ ਵਿੱਚੋਂ ਹੀ ਕਵਰ ਹੋ ਜਾਣੇ ਨੇ। ਇਸ ਕਰਕੇ ਤੁਸੀਂ ਵੱਡੇ ਕੁਐਸਚਨਾਂ ਨੂੰ ਤੇ ਪੂਰੇ ਧਿਆਨ ਨਾਲ ਪੜ੍ਹਨਾ ਹੈ, ਠੀਕ ਹੈ। ਤਾਂ ਤੁਹਾਡੇ ਇਹਨਾਂ ਦੇ ਵਿੱਚੋਂ ਹੀ ਕੁਐਸਚਨ ਬਣਨੇ ਨੇ, ਠੀਕ ਹੈ। ਤਾਂ ਅੱਗੇ ਆਪਾਂ ਕਰਦੇ ਹਾਂ ਸਟੂਡੈਂਟ ਸੱਤ ਨੰਬਰ ਕੁਐਸਚਨ। ਦੇਖੋ, ਆਲਮ ਖਾਨ ਨੇ ਪੰਜਾਬ ਨੂੰ ਹਥਿਆਉਣ ਲਈ ਕੀ ਕੀ ਯਤਨ ਕੀਤੇ? ਤੇ ਇਹਦਾ ਆਨਸਰ ਦੇਖੋ, ਇਹ ਇਬਰਾਹਿਮ ਲੋਧੀ ਦੇ ਭੈੜੇ ਵਿਵਹਾਰ ਕਾਰਨ ਅਫਗਾਨ ਸਰਦਾਰਾਂ ਨੇ ਆਲਮ ਖਾਨ ਨੂੰ ਦਿੱਲੀ ਦਾ ਹਾਕਮ ਬਣਾਉਣ ਦੀ ਵਿਉਂਤ ਬਣਾਈ, ਪਰ ਦੌਲਤ ਖਾਨ ਲੋਧੀ ਨੇ ਦੀਪਾਲਪੁਰ ਉੱਤੇ ਹਮਲਾ ਕਰਕੇ ਆਲਮ ਖਾਨ ਨੂੰ ਹਰਾ ਦਿੱਤਾ ਤੇ ਆਲਮ ਖਾਨ ਕਾਬਲ ਵਿਖੇ ਬਾਬਰ ਦੀ ਸ਼ਰਨ ਵਿੱਚ ਚਲਾ ਗਿਆ। ਆਲਮ ਖਾਨ ਨੇ ਕਾਬਲ ਪਹੁੰਚ ਕੇ ਬਾਬਰ ਨੂੰ ਨਾਲ ਸੰਧੀ ਕੀਤੀ। ਉਸ ਸੰਧੀ ਦੀਆਂ ਸ਼ਰਤਾਂ ਸਨ ਕਿ ਬਾਬਰ ਨੂੰ ਆਲਮ ਖਾਂ ਨੂੰ ਦਿੱਲੀ ਦਾ ਰਾਜ ਪ੍ਰਾਪਤ ਕਰਨ ਲਈ ਫੌਜ ਸਹਾਇਤਾ ਦੇਵੇਗਾ। ਆਲਮ ਖਾਂ ਪੰਜਾਬ ਦੇ ਸਾਰੇ ਇਲਾਕਿਆਂ ਉੱਪਰ ਕਾਨੂੰਨੀ ਤੌਰ 'ਤੇ ਬਾਬਰ ਦਾ ਅਧਿਕਾਰ ਪ੍ਰਵਾਨ ਕਰੇਗਾ। ਜਦ ਉਹ ਦੁਬਾਰਾ ਲਾਹੌਰ ਪਹੁੰਚਿਆ ਤਾਂ ਇੱਥੇ ਮੁਗਲ ਹਾਕਮਾਂ ਦੀ ਥਾਂ ਦੌਲਤ ਖਾਂ ਲੋਧੀ ਦਾ ਸਥਾਪਤ ਸੀ। ਦੌਲਤ ਖਾਂ ਲੋਧੀ ਦੀ ਸਹਾਇਤਾ ਨਾਲ ਆਲਮ ਖਾਂ ਨੇ ਦਿੱਲੀ ਉੱਪਰ ਚੜ੍ਹਾਈ ਕਰ ਦਿੱਤੀ। ਇਬਰਾਹਿਮ ਲੋਧੀ ਦੀਆਂ ਫੌਜਾਂ ਨੇ ਉਸ ਨੂੰ ਕਰਾਰੀ ਹਾਰ ਦਿੱਤੀ ਅਤੇ ਜਿਸ ਕਾਰਨ ਆਲਮ ਖਾਂ ਦੇ ਪੰਜਾਬ ਜਾਂ ਦਿੱਲੀ ਰਾਜ ਦਾ ਪ੍ਰਾਪਤ ਕਰਨ ਦਾ ਸੁਪਨਾ ਸਦਾ ਲਈ ਮਿੱਟੀ ਵਿੱਚ ਮਿਲ ਗਿਆ।
ਠੀਕ ਹੈ, ਇਹ ਸੀ ਇਹਦਾ। ਅੱਗੇ ਆ ਗਿਆ ਸਟੂਡੈਂਟ ਆਪਣਾ ਅੱਠ ਨੰਬਰ ਕੁਐਸਚਨ ਦੇਖੋ, ਪਾਣੀਪਤ ਦੇ ਮੈਦਾਨ ਵਿੱਚ ਇਬਰਾਹਿਮ ਲੋਧੀ ਅਤੇ ਬਾਬਰ ਦੀ ਫੌਜ ਦੀ ਵਿਉਂਤਬੰਦੀ ਦੱਸੋ। ਤਾਂ ਦੇਖੋ, ਅੰਬਾਲਾ ਜਿੱਤਣ ਤੋਂ ਬਾਅਦ ਬਾਬਰ ਪਾਣੀਪਤ ਜਿੱਤਣ ਲਈ ਦਿੱਲੀ ਵੱਲ ਵਧਿਆ। ਉਸਨੇ ਪਾਣੀਪਤ ਪੁੱਜ ਕੇ ਆਪਣਾ ਪੜਾਅ ਕੀਤਾ। ਦਿੱਲੀ ਦਾ ਸੁਲਤਾਨ ਇਬਰਾਹਿਮ ਲੋਧੀ ਵੀ ਉਸ ਦਾ ਮੁਕਾਬਲਾ ਕਰਨ ਲਈ ਇੱਕ ਲੱਖ ਸੈਨਾ ਲੈ ਕੇ ਅੱਗੇ ਵਧਿਆ। ਉਸ ਦੀ ਸੈਨਾ ਚਾਰ ਭਾਗਾਂ ਵਿੱਚ ਵੰਡੀ ਹੋਈ ਸੀ। ਅੱਗੇ ਰਹਿਣ ਕਰਕੇ ਸੈਨਿਕ ਟੁਕੜੀ, ਕੇਂਦਰੀ ਸੈਨਾ ਅਤੇ ਖੱਬੇ ਸੱਜੇ ਦੀਆਂ ਸੈਨਾਵਾਂ ਨੇ। ਉਸ ਦੇ ਅੱਗੇ ਲਗਭਗ ਪੰਜ ਹਜ਼ਾਰ ਹਾਥੀ ਸਨ। ਉਸ ਨੇ ਬਾਬਰ ਆਪਣੀ ਸੈਨਾ ਦੇ ਅੱਗੇ ਸੱਤ ਸੌ ਬੈਲ ਗੱਡੀਆਂ ਖੜ੍ਹੀਆਂ ਕੀਤੀਆਂ। ਉਸ ਨੇ ਉਹਨਾਂ ਬੈਲ ਗੱਡੀਆਂ ਨੂੰ ਚਮੜੇ ਦੇ ਰੱਸਿਆਂ ਨਾਲ ਬੰਨ੍ਹ ਦਿੱਤਾ। ਬੈਲ ਗੱਡੀਆਂ ਦੇ ਪਿੱਛੇ ਤੋਪਖਾਨਾ ਸੀ। ਤੋਪਾਂ ਦੇ ਪਿੱਛੇ ਆਗੂ ਸੈਨਿਕ ਟੁਕੜੀ ਅਤੇ ਕੇਂਦਰੀ ਸੈਨਾ ਸੀ। ਸੱਜੇ ਅਤੇ ਖੱਬੇ ਤੁਲਗਮਾ ਦਸਤੇ ਸਨ। ਸਭ ਤੋਂ ਪਿੱਛੇ ਸਾਰੀ ਘੋੜਸਵਾਰ ਸੈਨਾ ਛੁਪ ਕੇ ਛੁਪਾ ਕੇ ਰੱਖੀ ਹੋਈ ਸੀ। ਠੀਕ ਹੈ, ਇਹ ਸੀ ਪਾਣੀਪਤ ਮੈਦਾਨ ਦੀ ਵਿਉਂਤਬੰਦੀ ਇਬਰਾਹਿਮ ਲੋਧੀ ਤੇ ਬਾਬਰ ਦੀ। ਠੀਕ ਹੈ, ਅੱਗੇ ਆ ਗਿਆ ਸਟੂਡੈਂਟ ਆਪਣਾ ਨੌ ਨੰਬਰ ਕੁਐਸਚਨ ਦੇਖੋ, ਅਮੀਰਾਂ ਤੇ ਸਰਦਾਰਾਂ ਬਾਰੇ ਨੋਟ ਲਿਖਣਾ ਆਪਾਂ ਇਹਦੇ 'ਚ। ਠੀਕ ਹੈ, ਤਾਂ ਇਹਦਾ ਆਪਾਂ ਦੇਖ ਲੈਂਦੇ ਹਾਂ। ਅਮੀਰ ਅਤੇ ਸਰਦਾਰ ਉੱਚ ਸ਼੍ਰੇਣੀ ਦੇ ਲੋਕ ਸਨ। ਇਹਨਾਂ ਨੂੰ ਉੱਚੀਆਂ ਪਦਵੀਆਂ ਮਿਲੀਆਂ ਹੋਈਆਂ ਸਨ। ਸਰਦਾਰਾਂ ਨੂੰ ਇਲਾਕਾ ਦਿੱਤਾ ਜਾਂਦਾ ਸੀ ਅਤੇ ਉਸ ਇਲਾਕੇ ਦਾ ਭੂਮੀ ਕਰ ਉਹ ਆਪ ਉਗਾਰਦੇ ਸਨ। ਉਹ ਪੈਸਾ ਆਪਣੀਆਂ ਲੋੜਾਂ ਉੱਪਰ ਹੀ ਖਰਚ ਕਰਦੇ ਸਨ। ਸਰਦਾਰਾਂ ਦਾ ਕੰਮ ਮੁਹਿੰਮਾਂ ਵਿੱਚ ਹਿੱਸਾ ਲੈਣਾ। ਇਹਨਾਂ ਦੀ ਰੁਚੀ ਦਿੱਲੀ ਸਰਕਾਰ ਤੋਂ ਆਜ਼ਾਦ ਹੀ ਹੁੰਦੀ ਸੀ। ਇਹਨਾਂ ਵੱਡੀਆਂ ਹਵੇਲੀਆਂ ਵਿੱਚ ਰਹਿੰਦੇ। ਇਹ ਕਈ ਕਈ ਵਿਆਹ ਕਰਵਾਉਂਦੇ ਅਤੇ ਇਹ ਮਰਦ ਅਤੇ ਤੀਵੀਆਂ ਨੂੰ ਨੌਕਰ ਰੱਖਦੇ, ਜਿਨ੍ਹਾਂ ਨੂੰ ਗੁਲਾਮ ਕਿਹਾ ਜਾਂਦਾ। ਅਮੀਰ ਹੋਣ ਕਰਕੇ ਇਹ ਲੋਕ ਐਸ਼ਪਰਸਤ ਅਤੇ ਦੁਰਾਚਾਰੀ ਸਨ। ਅੱਗੇ ਦਸ ਨੰਬਰ ਕੁਐਸਚਨ ਦੇ ਆ ਜਾਓ, ਮੁਸਲਮਾਨਾਂ ਦੇ ਧਾਰਮਿਕ ਆਗੂਆਂ ਬਾਰੇ ਲਿਖਣਾ ਆਪਾਂ। ਠੀਕ ਆ, ਇਹਦਾ ਆਨਸਰ ਦੇਖੋ, ਮੁਸਲਮਾਨਾਂ ਦੀ ਧਾਰਮਿਕ ਜਮਾਤਾਂ ਜਮਾਤ ਵੀ ਅੱਗੇ ਸ਼੍ਰੇਣੀ ਵਿੱਚ ਵੰਡੀ ਹੋਈ ਸੀ। ਉਲਮਾ ਮੁਸਲਿਮ ਧਾਰਮਿਕ ਵਰਗ ਦੇ ਨੇਤਾ ਸਨ। ਉਹ ਅਰਬੀ ਅਤੇ ਧਾਰਮਿਕ ਸਾਹਿਤ ਦੇ ਉੱਘੇ ਵਿਦਵਾਨ ਹੁੰਦੇ ਸਨ। ਉਲਮਾ ਤੋਂ ਇਲਾਵਾ ਇੱਕ ਸ਼੍ਰੇਣੀ ਸ਼ਾਇਆਂ ਦੀ ਸੈਯਦਾਂ ਵੀ ਹੁੰਦੀ ਸੀ। ਉਹ ਆਪਣੇ ਆਪ ਨੂੰ ਹਜ਼ਰਤ ਮੁਹੰਮਦ ਦੀ ਸਪੁੱਤਰੀ ਫਾਤਿਮਾ ਦੀ ਸੰਤਾਨ ਮੰਨਦੇ ਸਨ। ਇਹਨਾਂ ਦਾ ਸਮਾਜ ਵਿੱਚ ਕਾਫੀ ਸਤਿਕਾਰ। ਦੋਹਾਂ ਵਰਗਾਂ ਦੇ ਲੋਕਾਂ ਨੂੰ ਮੁਸਲਮਾਨੀ ਕਾਨੂੰਨ ਦੇ ਵਿਦਵਾਨ ਅਤੇ ਧਾਰਮਿਕ ਆਗੂ ਮੰਨਿਆ ਜਾਂਦਾ ਸੀ। ਅੱਗੇ ਆ ਸਟੂਡੈਂਟ ਆਪਣਾ ਗਿਆਰਾਂ ਨੰਬਰ ਕੁਐਸਚਨ ਦੇਖੋ, ਗੁਲਾਮ ਸ਼੍ਰੇਣੀ ਦਾ ਵਰਣਨ। ਤਾਂ ਇਹਦੇ ਵਿੱਚ ਦੇਖ ਲੈਂਦੇ ਹਾਂ। ਮੁਸਲਿਮ ਸਮਾਜ ਵਿੱਚ ਸਭ ਤੋਂ ਨੀਵਾਂ ਦਰਜਾ ਕਾਮਿਆਂ, ਜੁਲਾਹਿਆਂ, ਘੁਮਿਆਰਾਂ, ਮਜ਼ਦੂਰਾਂ, ਗੁਲਾਮਾਂ ਅਤੇ ਖੁਸਰਿਆਂ ਆਦਿ ਦਾ ਸੀ। ਗੁਲਾਮ ਲੜਾਈ ਦੇ ਮੈਦਾਨ ਵਿੱਚ ਹਾਰੇ ਵੈਰੀ ਵੀ ਬੰਦੇ ਹੁੰਦੇ ਸਨ। ਇਹਨਾਂ ਨੂੰ ਬਾਹਰਲੇ ਦੇਸ਼ਾਂ ਤੋਂ ਲਿਆਂਦਾ ਜਾਂਦਾ ਸੀ। ਜਿਹੜੇ ਗੁਲਾਮਾਂ ਨੂੰ ਬੇਗਮਾਂ ਦੀ ਖਿਦਮਤ ਕਰਨ ਲਈ ਰਾਣੀ ਬਾਦਸ਼ਾਹ ਵਿੱਚ ਰੱਖਿਆ ਜਾਂਦਾ ਸੀ। ਕਈ ਗੁਲਾਮ ਔਰਤਾਂ ਅਤੇ ਅਮੀਰਾਂ ਆਪਣੇ ਸਰਦਾਰਾਂ ਦੇ ਮਨ ਪਰਚਾਵੇ ਦਾ ਸਾਧਨ ਹੁੰਦੀਆਂ ਸਨ।
ਇਹਨਾਂ ਲੋਕਾਂ ਨੂੰ ਢਿੱਡ ਭਰ ਕੇ ਰੋਟੀ ਮਿਲ ਜਾਂਦੀ ਸੀ। ਉਹਨਾਂ ਦੀ ਸਮਾਜਿਕ ਅਵਸਥਾ ਉਹਨਾਂ ਦੇ ਮਾਲਕ ਸੁਭਾਅ 'ਤੇ ਨਿਰਭਰ ਕਰਦੀ ਸੀ। ਗੁਲਾਮ ਆਪਣੀ ਬਹਾਦਰੀ ਅਤੇ ਚਤੁਰਾਈ ਦਿਖਾ ਕੇ ਪਦਵੀ ਲੈ ਸਕਦੇ ਹਨ ਅਤੇ ਛੁਟਕਾਰਾ ਪਾ ਸਕਦੇ ਸਨ। ਠੀਕ ਹੈ, ਇਹ ਸੀ ਆਪਣਾ ਗਿਆਰਾਂ ਨੰਬਰ ਕੁਐਸਚਨ। ਅੱਗੇ ਆ ਜਾਓ ਸਟੂਡੈਂਟ, ਆਪਣਾ ਆ ਗਿਆ ਬਾਰਾਂ ਨੰਬਰ। ਦੇਖੋ, ਮੁਸਲਮਾਨ ਲੋਕ ਕੀ ਖਾਂਦੇ ਪੀਂਦੇ ਸਨ? ਤਾਂ ਇਹਦੇ ਵਿੱਚ ਆਪਾਂ ਦੇਖ ਲੈਂਦੇ ਹਾਂ। ਮੁਸਲਮਾਨ ਸਮਾਜ ਵਿੱਚ ਅਮੀਰ, ਸਰਦਾਰ, ਸੈਯਦ, ਸ਼ੇਖ, ਮੁੱਲਾ, ਕਾਜ਼ੀਆਂ ਦੇ ਭੋਜਨ ਵਿੱਚ ਮੱਖਣ, ਮਿਰਚ, ਮਸਾਲੇ ਦੀ ਵਰਤੋਂ ਹੁੰਦੀ ਸੀ। ਪੁਲਾਓ, ਕੋਰਮਾ ਉਹਨਾਂ ਦਾ ਮਨਭਾਉਂਦਾ ਖਾਣਾ ਸੀ। ਮਿੱਠੇ ਪਕਵਾਨ ਵਿੱਚ ਹਲਵਾ ਅਤੇ ਸ਼ਰਬਤ ਬਹੁਤ ਪ੍ਰਚਲਿਤ ਸੀ। ਉਸ ਸਮੇਂ ਨਸ਼ੀਲੀਆਂ ਵਸਤਾਂ ਦਾ ਵੀ ਪ੍ਰਯੋਗ ਹੁੰਦਾ ਸੀ। ਸਧਾਰਨ ਮੁਸਲਮਾਨ ਮਾਸਾਹਾਰੀ, ਕਣਕ ਦੀ ਰੋਟੀ ਅਤੇ ਭੁੰਨਿਆ ਹੋਇਆ ਮਾਸ ਨਿੱਤ ਦਾ ਭੋਜਨ ਸੀ, ਬਾਜ਼ਾਰਾਂ ਵਿੱਚ ਮਿਲ ਜਾਂਦਾ ਸੀ। ਮੁਸਲਮਾਨ ਕਾਮਿਆਂ ਵਿੱਚ ਭੋਜਨ ਨਾਲ ਲੱਸੀ ਪੀਣ ਦਾ ਵੀ ਆਮ ਰਿਵਾਜ ਸੀ। ਠੀਕ ਹੈ, ਅੱਗੇ ਆ ਗਿਆ ਤੇਰਾਂ ਨੰਬਰ ਕੁਐਸਚਨ। ਤਾਂ ਇਹਦੇ ਵਿੱਚ ਆਪਾਂ ਦੇਖੋ ਸਟੂਡੈਂਟ ਕਰਦੇ ਹਾਂ ਮੁਸਲਮਾਨਾਂ ਦੇ ਪਹਿਰਾਵੇ। ਠੀਕ ਹੈ, ਹੁਣ ਆਪਣਾ ਪਹਿਰਾਵੇ ਵਾਲਾ ਆ ਗਿਆ। ਇਹਦੇ ਵਿੱਚ ਦੇਖੋ, ਉੱਚ ਸ਼੍ਰੇਣੀ ਦੇ ਮੁਸਲਮਾਨਾਂ ਦਾ ਪਹਿਰਾਵਾ ਭੜਕੀਲਾ ਅਤੇ ਕੀਮਤੀ ਹੁੰਦਾ ਸੀ। ਉਹਨਾਂ ਦੇ ਕੱਪੜੇ ਰੇਸ਼ਮੀ ਅਤੇ ਵਧੀਆ ਸੂਤ ਦੇ ਹੁੰਦੇ ਸਨ। ਅਮੀਰ ਲੋਕ ਤੁਰਲੇ ਵਾਲੀਆਂ ਪੱਗਾਂ ਬੰਨ੍ਹਦੇ ਸਨ। ਪੱਗਾਂ ਨੂੰ ਚੀਰਾ ਵੀ ਕਿਹਾ ਜਾਂਦਾ ਸੀ। ਦੋ ਨੰਬਰ ਪੁਆਇੰਟ ਦਾ, ਸ਼ਾਹੀ ਗੁਲਾਮ ਕਮਰ ਕੱਸਾ ਬੰਨ੍ਹਦੇ ਸਨ। ਆਪਣੀ ਜੇਬ ਵਿੱਚ ਉਹ ਰੁਮਾਲ ਰੱਖਦੇ ਸਨ। ਉਹ ਲਾਲ ਜੁੱਤਾ ਪਹਿਨਦੇ ਸਨ। ਉਹਨਾਂ ਦੇ ਸਿਰ ਉੱਤੇ ਆਮ ਜਿਹਾ ਕੁੱਲਾ ਹੁੰਦਾ ਸੀ। ਤਿੰਨ ਨੰਬਰ ਪੁਆਇੰਟ ਦੇਖੋ, ਧਾਰਮਿਕ ਵਰਗ ਦੇ ਲੋਕ ਸੂਤੀ ਕੱਪੜੇ ਪਹਿਨਦੇ ਸਨ। ਉਹ ਸੱਤ ਗਜ ਦੀ ਪੱਗ ਬੰਨ੍ਹਦੇ ਸਨ। ਉਹ ਆਮ ਕਮੀਜ਼ ਅਤੇ ਪਜਾਮੇ ਪਹਿਨਦੇ ਸਨ। ਉਹ ਜੁਰਾਬ ਅਤੇ ਜੁੱਤਾ ਵੀ ਪਹਿਨਦੇ ਸਨ। ਸੂਫੀ ਲੋਕ ਖੁੱਲ੍ਹਾ ਚੋਗਾ ਪਹਿਨਦੇ ਸਨ। ਚਾਰ ਨੰਬਰ ਪੁਆਇੰਟ, ਮੁਸਲਮਾਨ ਔਰਤਾਂ ਜੰਪਰ, ਘੱਗਰਾ ਅਤੇ ਹੇਠ ਤੰਗ ਪਜਾਮਾ ਪਹਿਨਦੀਆਂ ਸਨ। ਪਰਦੇ ਲਈ ਬੁਰਕੇ ਦਾ ਪ੍ਰਯੋਗ ਕੀਤਾ ਜਾਂਦਾ ਸੀ। ਅੱਗੇ ਆ ਗਿਆ ਸਟੂਡੈਂਟ ਆਪਣਾ ਚੌਦਾਂ ਨੰਬਰ ਕੁਐਸਚਨ, ਮੁਸਲਮਾਨ ਸਮਾਜ ਵਿੱਚ ਇਸਤਰੀਆਂ ਦੀ ਹਾਲਤ ਦਾ ਵਰਣਨ। ਤਾਂ ਇਹਦੇ ਵਿੱਚ ਦੇਖ ਲੈਂਦੇ ਹਾਂ, ਮੁਸਲਮਾਨ ਸਮਾਜ ਵਿੱਚ ਔਰਤਾਂ ਨੂੰ ਸਤਿਕਾਰ ਸਥਾਨ ਪ੍ਰਾਪਤ ਨਹੀਂ ਸੀ। ਅਮੀਰਾਂ ਦੀਆਂ ਹਵੇਲੀਆਂ ਵਿੱਚ ਔਰਤਾਂ ਦੇ ਹਰਨ ਹੁੰਦੇ ਸਨ। ਉਹਨਾਂ ਦੀ ਸੇਵਾ ਲਈ ਦਾਸੀਆਂ ਰੱਖੀਆਂ ਜਾਂਦੀਆਂ ਸਨ। ਉਸ ਸਮੇਂ ਪਰਦੇ ਦਾ ਰਿਵਾਜ ਸੀ। ਸਧਾਰਨ ਘਰਾਂ ਵਿੱਚ ਔਰਤਾਂ ਰਹਿਣ ਸਹਿਣ ਲਈ ਜਨਾਨਾ ਖਾਣਾ ਹੁੰਦਾ ਸੀ। ਠੀਕ ਹੈ, ਔਰਤਾਂ ਬੁਰਕਾ ਪਾ ਕੇ ਬਾਹਰ ਨਿਕਲਦੀਆਂ ਸਨ। ਅੱਗੇ ਆ ਗਿਆ ਸਟੂਡੈਂਟ ਆਪਣਾ ਪੰਦਰਾਂ ਨੰਬਰ ਕੁਐਸਚਨ, ਗੁਰੂ ਨਾਨਕ ਦੇਵ ਜੀ ਦੇ ਕਾਲ ਤੋਂ ਪਹਿਲਾਂ ਦੇ ਸਮੇਂ ਦੀ ਜਾਤ ਪਾਤ ਬਾਰੇ। ਤਾਂ ਉਸ ਸਮੇਂ ਦੇਖੋ, ਹਿੰਦੂ ਸਮਾਜ ਚਾਰ ਜਾਤਾਂ ਬ੍ਰਾਹਮਣ, ਖੱਤਰੀ, ਵੈਸ਼, ਸ਼ੂਦਰ ਵਿੱਚ ਵੰਡਿਆ ਹੋਇਆ ਸੀ। ਇਹਨਾਂ ਜਾਤਾਂ ਤੋਂ ਬਿਨਾਂ ਲੋਕਾਂ ਨੂੰ ਹੋਰ ਉਪਜਾਤਾਂ ਵਿੱਚ ਪੈਦਾ ਹੋ ਚੁੱਕੀਆਂ ਸਨ। ਬ੍ਰਾਹਮਣ ਸਮਾਜ ਪ੍ਰਤੀ ਆਪਣੇ ਫਰਜ਼ ਭੁੱਲ ਕੇ ਸਵਾਰਥੀ ਬਣ ਗਏ ਸਨ। ਉਹ ਲੋਕਾਂ ਨੂੰ ਵਹਿਮਾਂ ਭਰਮਾਂ ਵਿੱਚ ਫਸਾ ਕੇ ਪੈਸਾ ਕਮਾਉਂਦੇ ਸਨ ਅਤੇ ਵੈਸ਼ ਅਤੇ ਖੱਤਰੀਆਂ ਦੀ ਹਾਲਤ ਠੀਕ ਸੀ, ਪਰ ਸ਼ੂਦਰਾਂ ਦੀ ਹਾਲਤ ਬਹੁਤ ਮਾੜੀ ਸੀ। ਉਹਨਾਂ ਦੀਆਂ ਬਸਤੀਆਂ ਪਿੰਡਾਂ ਤੋਂ ਬਾਹਰ ਹਨ। ਠੀਕ ਹੈ, ਅੱਗੇ ਆ ਗਿਆ ਨੈਕਸਟ ਕੁਐਸਚਨ ਆਪਣਾ, ਦੇਖੋ ਸੋਲਾਂ ਨੰਬਰ, ਬਾਬਰ ਅਤੇ ਇਬਰਾਹਿਮ ਲੋਧੀ ਦੀ ਸੈਨਾ ਦੇ ਪ੍ਰਬੰਧ ਬਾਰੇ ਲਿਖਣਾ ਆਪਾਂ। ਠੀਕ ਹੈ, ਇਹਦੇ 'ਚ ਆਪਾਂ ਦੇਖ ਲੈਂਦੇ ਹਾਂ। ਬਾਬਰ ਜਦੋਂ ਪਾਣੀਪਤ ਜਿੱਤਣ ਲਈ ਦਿੱਲੀ ਵੱਲ ਵਧਿਆ, ਉਸਨੇ ਪਾਣੀਪਤ ਪੁੱਜ ਕੇ ਆਪਣਾ ਪੜਾਅ ਕੀਤਾ ਅਤੇ ਦਿੱਲੀ ਸੁਲਤਾਨ ਇਬਰਾਹਿਮ ਲੋਧੀ ਦਾ ਵੀ ਦਾ ਮੁਕਾਬਲਾ ਕਰਨ ਲਈ ਇੱਕ ਲੱਖ ਸੈਨਾ ਲੈ ਕੇ ਅੱਗੇ ਵਧਿਆ। ਉਸ ਦੀ ਸੈਨਾ ਚਾਰ ਭਾਗਾਂ ਵਿੱਚ ਵੰਡੀ ਹੋਈ ਸੀ। ਅੱਗੇ ਰਹਿਣ ਵਾਲੀ ਸੈਨਿਕ ਟੁਕੜੀ, ਕੇਂਦਰੀ, ਖੱਬੇ ਸੱਜੇ, ਠੀਕ ਹੈ, ਅਤੇ ਸੈਨਾ ਦੇ ਅੱਗੇ ਲਗਭਗ ਪੰਜ ਹਜ਼ਾਰ ਹਾਥੀ। ਉੱਧਰ ਬਾਬਰ ਨੇ ਆਪਣੀ ਸੈਨਾ ਸੱਤ ਸੌ ਬੈਲ ਗੱਡੀਆਂ ਖੜ੍ਹੀਆਂ ਕੀਤੀਆਂ। ਉਹਨਾਂ ਪਿੱਛੇ ਬੈਲ ਗੱਡੀਆਂ ਨੂੰ ਚਮੜੇ ਦੇ ਰੱਸਿਆਂ ਨਾਲ ਬੰਨ੍ਹ ਦਿੱਤਾ। ਬੈਲ ਗੱਡੀਆਂ ਦੇ ਪਿੱਛੇ ਤੋਹਫਾ ਖਾਨਾ ਸੀ। ਤੋਹਫਾਂ ਦੇ ਪਿੱਛੇ ਸੈਨਿਕ ਟੁਕੜੀ ਅਤੇ ਕੇਂਦਰੀ ਸੈਨਾ ਸੀ। ਸੱਜੇ ਅਤੇ ਖੱਬੇ ਤੁਲਗਮਾ ਦਸਤੇ ਸਨ। ਸਭ ਤੋਂ ਪਿੱਛੇ ਘੋੜਸਵਾਰ ਸੈਨਾ ਛੁਪ ਕੇ ਰੱਖੀ ਹੋਈ ਸੀ। ਠੀਕ ਹੈ, ਅੱਗੇ ਕਰ ਲੈਂਦੇ ਹਾਂ। ਤਾਂ ਇਸ ਕੁਐਸਚਨ ਨਾਲ ਸਟੂਡੈਂਟ ਆਪਣਾ ਇਹ ਹੁੰਦਾ ਕੰਪਲੀਟ ਲੈਸਨ, ਠੀਕ ਹੈ, ਜੋ ਆਪਾਂ ਅੱਜ ਕੀਤਾ ਹੋਇਆ ਹੈ। ਠੀਕ ਹੈ, ਕਲਾਸ ਦਸਵੀਂ ਦਾ ਹਿਸਟਰੀ ਦਾ ਲੈਸਨ, ਠੀਕ ਹੈ, ਲੈਸਨ ਟੂ। ਤਾਂ ਕਲਾਸ ਕਿੱਦਾਂ ਦੀ ਲੱਗੀ ਸਟੂਡੈਂਟ, ਕਮੈਂਟ ਸੈਸ਼ਨ ਵਿੱਚ ਕਮੈਂਟ ਜ਼ਰੂਰ ਕਰਨਾ ਅਤੇ ਮੇਰੇ ਨਾਲ ਜੁੜਨ ਲਈ ਸਟੂਡੈਂਟ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਤਾਂ ਜੋ ਤੁਹਾਨੂੰ ਆਉਣ ਵਾਲੀ ਹਰ ਇੱਕ ਕਲਾਸ ਦਾ ਨੋਟੀਫਿਕੇਸ਼ਨ ਮਿਲ ਸਕੇ। ਤਾਂ ਮਿਲਦੇ ਹਾਂ ਸਟੂਡੈਂਟ ਨੈਕਸਟ ਕਲਾਸ ਦੇ ਵਿੱਚ। Thanks for watching video and all the best.